ਸੱਜਣੋ ਇਸ ਵੀਰ ਨੇ ਜੋ ਕਹਿ ਬਿਲਕੁਲ ਸਹੀ ਕਹਿ ਤੁਸੀਂ ਮੇਰੀ ਗਲਤੀ ਮੰਨਣੀ ਨਹੀਂ ਘੱਟ ਤੋਂ ਘੱਟ ਇਸ ਵੀਰ ਦੀ ਗਲਤੀ ਮੰਨ ਲਓ ਇਹ ਵੀ ਮੇਰੇ ਅੰਗੂ ਮੇਰੇ ਤੋਂ ਜ਼ਿਆਦਾ ਬਜ਼ੁਰਗ ਬੰਦੇ ਨੇ ਜੋ ਇਹ ਕਹ ਰਹੇ ਨੇ ਬਿਲਕੁਲ ਸਹੀ ਕਹਿ ਰਹੇ ਨੇ ਇਸ ਗੱਲ ਤੇ ਅਮਲ ਜ਼ਰੂਰ ਕਰਿਓ ਇੱਕ ਤਾਂ ਇੱਕ ਬੱਚੇ ਤੱਕ ਸੀਮਤ ਨਾ ਰਹੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਨਾ ਅੱਜ ਪੰਜਾਬ ਦੀ ਵਸੋਂ 50 52 52 ਅਸੀਂ ਆ 50% ਬਾਹਰ ਲਿਆ ਆ ਗਏ ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋਣਾ ਨਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਡ ਗਿਣਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਪਚੰਗੀ ਪੈਦਾ ਕਰੋ ਨਹੀਂ ਤੁਹਾਡੇ ਤੋਂ ਸੰਭੇ ਜਾਣ ਕੇ ਮੈਨੂੰ ਦੇ ਦਿਓ ਮੈਂ ਟਕਸਾਲ 'ਚ ਰੱਖੂੰਗਾ ਮੈਂ ਪੜਾਊਂਗਾ ਵੀ ਗੁਰਮਤਿ ਦੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀ ਜਾਓ ਇੱਕ ਨਿਆਣਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤ ਸੀ ਭੁੱਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ ਭੋਗ ਸੁਖ ਭੋਗਦੇ ਸੀ ਨਾ ਅਸੀਂ ਕੋਠੀਆਂ ਵੀ ਪਾ ਲਈਆਂ ਪੈਸਾ ਵੀ ਆ ਗਿਆ ਜੈਦਾਂ ਦਾ ਦੁਖੀ ਉਤੋਂ ਵੀ ਜਾਂਦੇ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਡ ਪੰਡ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ ਬਾਰ ਸੁਣ ਲਿਆ ਕਰੋ ਦੁੱਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚੇਤੇ ਕਰੋਗੇ ਪਛਤਾਉਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਥੇਬੰਦੀ ਦਮਦਮੀ ਟਕਸਾਲ ਨੂੰ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ ਤੋਂ ਕਿਸੇ ਨੇ ਆਉਣ ਵਾਲੇ ਸਮੇਂ ਚ ਅਕਾਲ ਤਖਤ ਦਾ ਜਥੇਦਾਰ ਬੰਨਾ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਬੰਨਾ ਕਿਸੇ ਨੇ ਸੰਤ ਬੰਨਾ ਕਿਸੇ ਨੇ ਸ਼ਹੀਦ ਬੰਨਾ ਕਿਸੇ ਨੇ ਵਿਦਵਾਨ ਬੰਨਾ ਕਿਸੇ ਨੇ ਮਹਾਂਪੁਰਖ ਬੰਨਾ ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ ਟਕਸਾਲ ਦਿੱਤੇ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਇੰਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਹੈ ਕਿੰਨੀ ਵੱਡੀ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਦੀ ਦਾ ਮੇਰੇ ਉੱਤੇ ਪਰਉਪਕਾਰ ਉਹਨਾਂ ਨੇ ਤਰਸ ਕਰਕੇ ਮੈਨੂੰ ਲੈ ਕੇ ਆਏ ਸੋ ਡਰੋਣਾ ਚਿੰਤਾਣਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ ਇੱਕ ਹਗਾ ਨਸ਼ੇ ਖਾਈ ਜਾਂਦਾ ਦੂਦੇ ਦੇ ਨਾਲ ਆ ਕੇ ਦਬਕੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਕੁੱਟਦੇ ਕਿ ਨਹੀਂ ਕੁੱਟਦੇ ਤੁਹਾਡੀ ਪੱਤ ਲਾਉਂਦੇ ਕਿ ਨਹੀਂ ਲਾਉਂਦੇ 5 7 ਹੋਣਗੇ ਇੱਕ ਅੱਧਾ ਤੁਹਾਡੀ ਸੇਵਾ ਕਰੂ ਦੂਜਾ ਇੱਧਰ ਉੱਧਰ ਸੇਵਾ ਕਰੂ ਭਾਈ ਪੁਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ ਬਹੁਤ ਗੁਰਮukh ਸਿੰਘ ਸੀ ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤੇ ਆ ਭਾਈ ਨਰੂਪ ਸਿੰਘ ਟੋਟੀਆਂ ਭਾਈ ਤਸਵੀਰ ਸਿੰਘ ਢੰਡੇਰ ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮਖਸ਼ੀਤ ਹੋਏ ਆ ਗੁਰਮਖ ਸਿੰਘ ਹੋਏ ਆ ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਆ ਸਰਪੰਚ ਸਾਹਿਬ ਨੂੰ ਪਤਾ ਪ੍ਰਾਣੀ ਸਿੰਘਾਂ ਨੂੰ ਪਤਾ ਜੇ ਇਹਨਾਂ ਦੇ ਘਰ ਵਿੱਚ ਇਹ ਐਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋਊ ਸ਼ਹੀਦਾਂ ਦਾ ਪਰਿਵਾਰ ਬੱਜੂਗਾ ਦੁਨੀਆ ਦੇ ਵਿੱਚ ਪੰਸ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪਹਿਣਗੇ ਨਮਸਕਾਰਾਂ ਤੁਹਾਨੂੰ ਦੁਨੀਆ ਕਰੂਗੀ ਯਾਦ ਕਰੂਗੀ ਇੱਕ ਦਾ ਸੰਤ ਪੈਦਾ ਹੋਊਗਾ ਕਿਤੇ ਬੈਠਾ ਰੜੇ ਮદાન ਵਿੱਚ ਢਾ ਕੇ ਲੰਗਰ ਲਾਊਗਾ ਗੁਰਦੁਆਰੇ ਬਣਾਊਗਾ ਸੇਵਾ ਕਰੂਗਾ ਕੁਛ ਨਾ ਕੁਛ ਤਾਂ ਕਰੂਗਾ ਹੀ ਬਾਬਾ ਸੱਜਣ ਸੂ ਕਰ ਹੀ ਰਿਹਾ ਨਾ ਆ ਜਿੰਨੇ ਬੈਠੇ ਕਰ ਹੀ ਰਹੇ ਆ ਜੇ ਪੈਦਾ ਹੀ ਨਾ ਹੁੰਦੇ ਤਾਂ ਜੇ ਬੈਠੇ ਹੁੰਦੇ ਇੱਥੇ ਮੇਰੇ ਕੋਲੇ ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ ਅੱਜ ਪੰਜਾਬ ਦੀ ਵਸੋਂ 50 52 52 ਅਸੀਂ ਆ 50% ਬਾਹਰ ਲਿਆ ਆ ਗਏ ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਣ ਬੇਨਤੀ ਬਣਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਪਚੰਗੀ ਪੈਦਾ ਕਰੋ ਨਹੀਂ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ 'ਚ ਰੱਖੂ ਮੈਂ ਪੜਾਉਂਗਾ ਵੀ ਗੁਰਮਤਿ ਦੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀ ਜਾਓ ਇੱਕ ਨਿਆਲਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤ ਸੀ ਭੁੱਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ ਭੋਗ ਸੁਖ ਭੋਗ ਦੇਣ ਸੀ ਨਾ ਅਹੀ ਕੋਠੀਆਂ ਵੀ ਪਾਲੀਆਂ ਪੈਸਾ ਵੀ ਆ ਗਿਆ ਜੈਦਾਂ ਦਾ ਦੁਖੀ ਉਤੋਂ ਵੀ ਦਾਦੇ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚੇਤੇ ਕਰੋਗੇ ਪਛਤਾਉਂਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਥੇਬੰਦੀ ਦਮਦਮੀ ਟਕਸਾਲ ਨੂੰ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ ਤੋਂ ਕਿਸੇ ਨੇ ਆਉਣ ਵਾਲੇ ਸਮੇਂ ਚ ਅਕਾਲ ਤਖਤ ਦਾ ਜਥੇਦਾਰ ਬੰਨਾ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਬੰਨਾ ਕਿਸੇ ਨੇ ਸੰਤ ਬੰਨਾ ਕਿਸੇ ਨੇ ਸ਼ਹੀਦ ਬੰਨਾ ਕਿਸੇ ਨੇ ਵਿਦਵਾਨ ਬਣਾ ਕਿਸੇ ਨੇ ਮਹਾਂਪੁਰਖ ਬਣਾ ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ ਟਕਸਾਲ ਦੇ ਉੱਤੇ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਇੰਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਹੈ ਕਿੰਨੀ ਵੱਡੀ ਮੇਰੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਦੀ ਦਾ ਮੇਰੇ ਉੱਤੇ ਪਰ ਉਪਕਾਰ ਉਹਨਾਂ ਨੇ ਤਰਸ ਕਰਕੇ ਮੈਨੂੰ ਲੈ ਕੇ ਆਏ ਸੋ ਡਰੋ ਨਾ ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ ਇੱਕ ਹਗਾ ਨਸ਼ੇ ਖਾਈ ਦਿੰਦਾ ਦੂਜੇ ਦਿਨ ਆ ਕੇ ਦਬਕੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਕੁੱਟਦੇ ਕਿ ਨਹੀਂ ਕੁੱਟਦੇ ਤੁਹਾਡੀ ਪੰਜ ਲੋਂ ਦੇ ਕਿ ਨਹੀਂ ਲੋਂਦੇ ਪੰਜ ਸੱਤ ਹੋਣਗੇ ਇੱਕ ਅੱਧਾ ਤੁਹਾਡੀ ਸੇਵਾ ਕਰੂ ਦੂਜਾ ਇਧਰ ਉਧਰ ਸੇਵਾ ਕਰੂ ਭਾਈ ਬਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ ਬਹੁਤ ਗੁਰਮਖ ਸਿੰਘ ਸੀ ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤਿਆ ਭਾਈ ਨਵਰੂਪ ਸਿੰਘ ਟੋਟੀਆਂ ਭਾਈ ਤਸਵੀਰ ਸਿੰਘ ਢੰਡੇਰ ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮਖ ਸ਼ਹੀਦ ਹੋਏ ਗੁਰਮਖ ਸਿੰਘ ਹੋਇਆ ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਹੈ ਸਰਪੰਚ ਸਾਹਿਬ ਨੂੰ ਪਤਾ ਪ੍ਰਾਨੇ ਸਿੰਘਾਂ ਨੂੰ ਪਤਾ ਇਹ ਇਹਨਾਂ ਦੇ ਘਰ ਵਿੱਚ ਇਹ ਐਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋਊ ਸ਼ਹੀਦਾਂ ਦਾ ਪਰਿਵਾਰ ਵੱਜੂਗਾ ਦੁਨੀਆ ਦੇ ਵਿੱਚ ਪੰਥ ਵਿੱਚ ਤੁਹਾਡੇ ਗੱਲ ਵਿੱਚ ਹਮੇਸ਼ਾ ਸਰੋਪੇ ਪੈਣਗੇ ਨਮਸਕਾਰਾਂ ਤੁਹਾਨੂੰ ਦੁਨੀਆ ਕਰੂਗੀ ਯਾਦ ਕਰੂਗੀ ਇੱਕ ਦਾ ਸੰਤ ਪੈਦਾ ਹੋਊਗਾ ਕਿੱਥੇ ਬੈਠਾ ਰੜੇ ਮੈਦਾਨ ਵਿੱਚ ਜਾ ਕੇ ਲੰਗਰ ਲਾਊਗਾ ਗੁਰਦੁਆਰੇ ਬੜਾਊਗਾ ਸੇਵਾ ਕਰੂਗਾ ਕੁਛ ਨਾ ਕੁਛ ਤਾਂ ਕਰੂਗਾ ਹੀ ਬਾਬਾ ਸੱਜਣ ਸੂ ਕਰ ਹੀ ਰਿਹਾ ਨਾ ਆ ਜਿੰਨੇ ਬੈਠੇ ਕਰ ਹੀ ਰਹੇ ਆ ਜੇ ਪੈਦਾ ਹੀ ਨਾ ਹੁੰਦੇ ਤਾਂ ਜੇ ਬੈਠੇ ਹੁੰਦੇ ਇੱਥੇ ਮੇਰੇ ਕੋਲੇ